ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਪੰਜਾਬੀ ਫੂਡ ਚੈਨਲ ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ tasty home made veg loaded pizza, ਜੋ ਕਿ ਆਪਾਂ ਬਿਨਾਂ ਦੁੱਧ, ਬਿਨਾਂ ਦਹੀਂ, ਬਿਨਾਂ ਮਿਲਕ ਪਾਊਡਰ ਤੋਂ ਬਣਾ ਕੇ ਤਿਆਰ ਕਰਾਂਗੇ। ਇੰਨਾ ਵਧੀਆ ਬਣੂਗਾ ਕਿ ਜੇ ਤੁਸੀਂ ਇੱਕ ਵਾਰੀ ਇਹ pizza ਬਣਾ ਲਿਆ ਤੇ ਬਾਜ਼ਾਰੋਂ ਲਿਆਉਣਾ ਤਾਂ ਬਿਲਕੁਲ ਹੀ ਭੁੱਲ ਜਾਓਗੇ। ਚਲੋ ਦੇਖ ਲੈਂਦੇ ਹਾਂ ਹੁਣ ਆਪਾਂ ਇਹ pizza ਕਿਵੇਂ ਬਣਾਉਣਾ ਆ। ਉਹਦੇ ਲਈ ਆਪਾਂ ਜਿਹੜਾ ਹੈ ਸਭ ਤੋਂ ਪਹਿਲਾਂ ਤੇ ਪਾਣੀ ਲਿਆ ਆ। ਪਾਣੀ ਜਿਹੜਾ ਹੈ ਉਹ ਜਿੰਨੀ ਜ਼ਰੂਰਤ ਹੋਊਗੀ ਉਨਾ ਲਵਾਂਗੇ। ਅਤੇ ਜਿਹੜਾ ਪਾਣੀ ਆ ਉਹ ਹਲਕਾ ਜਿਹਾ ਗੁਨਗੁਨਾ ਪਾਣੀ ਆ, ਮਤਲਬ ਕਿ ਕੋਸਾ ਪਾਣੀ ਆ। ਬਹੁਤਾ ਗਰਮ ਪਾਣੀ ਲਓਗੇ ਤਾਂ Yeast ਐਕਟੀਵੇਟ ਨਹੀਂ ਹੋਊਗੀ, ਜੇ ਠੰਡਾ ਲਓਗੇ ਤਾਂ ਵੀ ਨਹੀਂ ਹੋਊਗੀ। ਕੋਸਾ ਲੈਣਾ ਹੈ ਕਿ ਆਪਣੀ ਉਂਗਲੀ ਸਹਿ ਸਕੇ। ਉਹਦੇ ਵਿੱਚ ਦੋ ਚਮਚ ਖੰਡ ਪਾਉਣੀ ਆ, ਖੰਡ ਪੀਸੀ ਹੋਈ ਜਾਂ ਨਾਰਮਲ ਕੋਈ ਵੀ ਪਾ ਸਕਦੇ ਆ। ਅੱਧਾ ਚਮਚ ਜਿਹੜਾ ਹੈ ਉਹ Yeast ਪਾਉਣੀ ਆ, ਬਾਜ਼ਾਰ ਦੇ ਵਿੱਚ Yeast ਮਿਲ ਜਾਂਦੀ ਹੈ, ਜਿਹਨੂੰ ਖਮੀਰ ਵੀ ਕਹਿੰਦੇ ਆ। ਅਤੇ ਇਹ ਖਮੀਰ ਤੁਸੀਂ ਕੋਈ ਵੀ ਲੈ ਸਕਦੇ ਆ ਕਿਸੇ ਵੀ ਬ੍ਰੈਂਡ ਦੀ। ਇਹਨੂੰ ਮਿਕਸ ਕਰਕੇ ਜਿਹੜਾ ਆ ਉਹ ਪੰਦਰਾਂ ਮਿੰਟ ਦੇ ਲਈ ਗਰਮ ਜਗ੍ਹਾ 'ਤੇ ਢੱਕ ਕੇ ਰੱਖ ਦੇਣਾ ਆ। ਅਤੇ ਜੇ ਤੁਹਾਨੂੰ ਜਿਹੜੀ ਇਹ ਰੈਸਪੀ ਪਸੰਦ ਆ ਰਹੀ ਹੈ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਬਹੁਤ ਹੀ ਵਧੀਆ ਰੈਸਿਪੀਜ਼ ਆ। ਅਤੇ ਇਹ ਦੇਖੋ ਪੰਦਰਾਂ ਮਿੰਟ ਬਾਅਦ 'ਚੋਂ ਆਪਣੀ Yeast ਇੱਦਾਂ ਫਰਮੈਂਟ ਹੋ ਜਾਣੀ ਚਾਹੀਦੀ ਹੈ। ਜੇ ਤੁਹਾਡੀ ਇੱਦਾਂ ਨਹੀਂ ਹੋਈ ਤਾਂ ਤੁਹਾਡੀ ਜਿਹੜੀ Yeast ਆ ਉਹ ਖਰਾਬ ਆ, ਐਕਸਪਾਇਰਡ ਆ, ਠੀਕ ਹੈ। ਅਤੇ ਤੁਸੀਂ ਜਿਹੜਾ ਆ ਉਹਦੇ ਨਾਲ ਅੱਗੇ ਰੈਸਿਪੀ ਨਹੀਂ ਬਣਾਉਣੀ। ਜੇ ਇੱਦਾਂ ਫਰਮੈਂਟ ਹੋਈ ਹੋਈ, ਇੱਦਾਂ ਵਧੀਆ ਫਲੱਫੀ ਜਿਹੀ ਹੋਈ ਹੋਈ, ਫਿਰ ਤੁਸੀਂ ਜਿਹੜਾ ਆ ਉਹ ਅੱਗੇ ਰੈਸਪੀ ਬਣਾਉਣੀ ਆ, ਨਹੀਂ ਤਾਂ ਤੁਸੀਂ ਉਹ Yeast ਨੂੰ ਜਿਹੜਾ ਆ ਉਹ ਚੇਂਜ ਕਰਨਾ ਆ। ਅਤੇ ਇੱਥੇ ਮੈਂ ਡੇਢ ਕਿੱਲੋ ਮੈਦਾ ਲਿਆ ਆ। ਇਹ ਡੇਢ ਕਿੱਲੋ ਮੈਦੇ ਦੇ ਨਾਲ ਅੱਠ ਤੋਂ ਨੌ ਜਾਂ ਫਿਰ ਦਸ ਪੀਜ਼ੇ ਬਣ ਜਾਣੇ ਆ ਮੀਡੀਅਮ ਸਾਈਜ਼ ਦੇ। ਇਹਦੇ ਵਿੱਚ ਮੈਂ ਜਿਹੜਾ ਆ ਉਹ ਇੱਕ ਡੇਢ ਚਮਚ ਜਿਹੜਾ ਆ ਉਹ ਨਮਕ ਪਾਇਆ ਆ। ਅਤੇ ਸਾਰੀਆਂ ਚੀਜ਼ਾਂ ਨੂੰ ਮਿਲਾ ਕੇ Yeast ਵਾਲੇ ਪਾਣੀ ਦੇ ਨਾਲ ਇਹਨੂੰ ਗੁੰਨ ਲਿਆ ਆ। ਜੇ ਪਾਣੀ ਘੱਟ ਲੱਗੇ ਤਾਂ ਹੋਰ ਵੀ ਤੁਸੀਂ ਵਰਤ ਸਕਦੇ ਆ ਨਾਰਮਲ ਪਾਣੀ। ਅਤੇ ਦੋ ਚਮਚ ਤੇਲ ਪਾਉਣ ਤੋਂ ਬਾਅਦ ਚੰਗੇ ਤਰੀਕੇ ਨਾਲ ਮਿਲਾ ਲਿਆ। ਅਤੇ ਆਟਾ ਆਪਣਾ ਐਵੇਂ ਦਾ ਹੋਣਾ ਚਾਹੀਦਾ ਆ, ਬਹੁਤਾ ਸਖਤ ਤਾਂ ਜਮ੍ਹਾਂ ਹੀ ਨਹੀਂ ਹੋਣਾ ਚਾਹੀਦਾ। ਦੇਖੋ ਐਵੇਂ ਦਾ ਬਿਲਕੁਲ ਸੋਫਟ ਆ, ਬਟ ਜ਼ਿਆਦਾ ਸੋਫਟ ਵੀ ਨਹੀਂ ਹੋਣਾ ਚਾਹੀਦਾ, ਇੱਦਾਂ ਹੱਥਾਂ ਨੂੰ ਇਹ ਨਹੀਂ ਲੱਗ ਰਿਹਾ। ਅਤੇ ਬਸ ਇਹਨੂੰ ਆਪਾਂ ਜਿਹੜਾ ਉਹ ਗਰੀਸ ਭਾਂਡੇ ਦੇ ਵਿੱਚ ਪਾ ਦਾਂਗੇ। ਭਾਂਡੇ ਦਾ ਜਿਹੜਾ ਸਾਈਜ਼ ਆ ਉਹ ਥੋੜ੍ਹਾ ਵੱਡਾ ਹੋਣਾ ਚਾਹੀਦਾ ਕਿਉਂਕਿ ਇਹ ਬਹੁਤ ਫੁੱਲ ਜਾਂਦਾ ਆ। ਅਤੇ ਇਹਦੇ ਉੱਤੇ ਜਿਹੜਾ ਕਲਿੰਜ ਰੈਪ ਜਾਂ ਫਿਰ ਕੱਪੜਾ ਨਾਲ ਢੱਕ ਕੇ ਇਹਨੂੰ ਗਰਮ ਜਗ੍ਹਾ 'ਤੇ ਰੱਖ ਸਕਦੇ ਹਾਂ। ਓਵਨ ਦੇ ਵਿੱਚ ਮੈਂ ਰੱਖ ਦਿੱਤਾ ਸੀਗਾ ਬਿਨਾਂ ਚਲਾਏ ਓਵਨ ਨੂੰ। ਅਤੇ ਇਹ ਦੇਖੋ ਅਗਲੇ ਦਿਨ ਇਹ ਬਹੁਤ ਵਧੀਆ ਫਰਮੈਂਟ ਹੋ ਗਿਆ ਹੈ। ਤੁਸੀਂ ਦੋ ਘੰਟੇ ਲਈ ਵੀ ਰੱਖ ਸਕਦੇ ਆ। ਅਤੇ ਇਹਦੇ ਜਿਹੜੇ ਆਪਾਂ ਬੋਲ ਬਣਾ ਕੇ ਇਹਨੂੰ ਚੰਗੇ ਤਰੀਕੇ ਨਾਲ ਵੇਲ ਲਾਂਗੇ। ਜਿੱਡਾ ਮੋਟਾ ਪਤਲਾ ਤੁਸੀਂ ਰੱਖਣਾ ਚਾਹੁੰਦੇ ਆ ਉੱਦਾਂ ਰੱਖ ਸਕਦੇ ਆ। ਬਹੁਤ ਹੀ ਸਟ੍ਰੈਚੇਬਿਲਿਟੀ ਹੈ ਇਹ ਆਟੇ ਦੇ ਵਿੱਚ, ਬਹੁਤ ਹੀ ਵਧੀਆ ਆਟਾ ਹੈ ਆਪਣਾ। ਅਤੇ ਇਹਦੇ ਵਿੱਚ ਜਿਹੜਾ ਹੈ ਉਹ ਫੋਕ ਦੇ ਨਾਲ ਜਿਹੜਾ ਹੈ ਆਪਾਂ ਸ਼ੇਕ ਕਰ ਦੇਣੇ ਆ। ਇਹ ਕਰਨ ਦੇ ਨਾਲ ਜਿਹੜਾ pizza ਹੈ ਉਹ ਵਧੀਆ ਬੇਕ ਹੁੰਦਾ ਆ। ਅਤੇ ਇਹਦੇ ਉੱਤੇ ਜਿਹੜਾ ਉਹ pizza ਸੌਸ ਪਾ ਦੇਣੀ ਆ ਅਤੇ ਚੰਗੇ ਤਰੀਕੇ ਦੇ ਨਾਲ pizza ਸੌਸ ਪਾ ਕੇ, pizza ਸੌਸ ਦੀ ਜਗ੍ਹਾ ਤੁਸੀਂ ਕੈਚਅਪ ਵੀ ਵਰਤ ਸਕਦੇ ਆ, ਪਰ pizza ਸੌਸ ਪਾਉਣ ਨਾਲ ਹੋਰ ਵੀ ਜ਼ਿਆਦਾ ਵਧੀਆ ਸਵਾਦ ਆਉਂਦਾ ਆ। ਅਤੇ ਇਹਦੇ ਉੱਤੇ ਥੋੜ੍ਹਾ ਜਿਹਾ ਨਮਕ ਛਿੜਕ ਦਾਂਗੇ ਇੱਕ ਦੋ ਚੁਟਕੀ, ਅਤੇ ਨਾਲ ਹੀ ਚਿੱਲੀ ਫਲੇਕਸ ਪਾ ਦਾਂਗੇ, Oregano ਪਾ ਦਾਂਗੇ, ਅਤੇ ਕੋਈ ਵੀ ਸੀਜ਼ਨਿੰਗ ਪਾ ਸਕਦੇ ਆ।
ਇਹਨਾਂ ਸਾਰੀਆਂ ਨੂੰ ਹੁਣ ਜਿਹੜਾ ਹੈ ਉਹ ਆਪਾਂ ਚਮਚ ਦੀ ਹੈਲਪ ਦੇ ਨਾਲ ਫੈਲਾ ਲਾਂਗੇ ਤੇ ਆਪਣੇ ਮਨਪਸੰਦ ਦੇ ਟੌਪਿੰਗ ਪਾ ਲਾਂਗੇ। ਮੈਂ ਇੱਥੇ ਸਵੀਟ ਕੋਰਨ, ਪਿਆਜ਼, ਸ਼ਿਮਲਾ ਮਿਰਚ ਤੇ ਚੀਜ਼ ਪਾਈ ਆ। ਤੁਸੀਂ ਕੋਈ ਵੀ ਪਾ ਸਕਦੇ ਆ, ਮਸ਼ਰੂਮ, ਪਨੀਰ, ਕੁਛ ਵੀ ਟੌਪਿੰਗ ਪਾ ਸਕਦੇ ਆ। ਚੰਗੇ ਤਰੀਕੇ ਨਾਲ ਪਾਉਣ ਤੋਂ ਬਾਅਦ 'ਚ ਓਵਨ ਦੇ ਵਿੱਚ ਇੱਕ ਸੌ ਅੱਸੀ ਡਿਗਰੀ ਤੇ ਵੀਹ ਮਿੰਟ ਦੇ ਲਈ ਬੇਕ ਕਰਾਂਗੇ। ਓਵਨ ਨੂੰ ਦਸ ਮਿੰਟ ਲਈ ਪਹਿਲਾਂ ਹੀ ਪ੍ਰੀ ਹੀਟ ਕਰ ਲਿਆ ਸੀ। ਗੈਸ ਤੇ ਵੀ ਤੁਸੀਂ ਬੇਕ ਕਰ ਸਕਦੇ ਆ ਤੇ ਆਪਣਾ ਬਹੁਤ ਹੀ ਟੇਸਟੀ, ਚੀਜ਼ੀ ਤੇ ਸੌਫਟ pizza ਬਣ ਕੇ ਤਿਆਰ ਆ। ਜ਼ਰੂਰ ਰੈਸਿਪੀ ਨੂੰ ਟਰਾਈ ਕਰਿਓ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਦੀ ਲੱਗੀ ਇਹ ਰੈਸਿਪੀ। ਜੇ ਵੀਡੀਓ ਪਸੰਦ ਆਈ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ।